ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇੱਕ ਤੁਹਾਨੂੰ ਆਈਟਮ ਲੈ ਕੇ ਆਏ ਆਂ ਦੀ ਬਹੁਤ ਡਿਮਾਂਡ ਸੀ ਸਾਨੂੰ, ਜਿੰਨੇ ਵੀ ਇੱਧਰ ਨੋਇਡਾ ਵਗੈਰਾ ਦੇ ਕਸਟਮਰ, ਮੋਹਾਲੀ ਵਗੈਰਾ ਦੇ, ਜ਼ੀਰਕਪੁਰ ਹੋ ਗਿਆ, ਜਿੰਨੇ ਵੀ ਇਹਨਾਂ ਟਰਾਈ ਸਿਟੀ ਦੇ ਹੈਗੇ ਕਸਟਮਰ, ਉਹਦੀ ਬੜੀ ਡਿਮਾਂਡ ਕਰਦੇ ਸੀ। ਕੋਈ ਨਹੀਂ। ਅਤੇ ਇਹ ਬ੍ਰਾਂਡ ਤੁਸੀਂ ਦੇਖ ਹੀ ਲਿਆ ਹੋਣਾ ਪੜ੍ਹ ਕੇ, ਬਰਕਨ ਸਟਾਕ ਦੇ ਸਲੀਪਰ ਆਉਂਦੇ ਆ ਬਰਕਨ ਸਟਾਕ ਦੇ। ਲੁਧਿਆਣੇ ਦਾ ਉੱਥੇ ਸਨ ਵਿਊ ਦੇ ਵਿੱਚ ਸ਼ੋਰੂਮ ਹੈਗਾ। 8000 ਤੋਂ ਚੱਪਲ ਸ਼ੁਰੂ ਹੁੰਦੀ ਆ। ਇੱਕੋ ਫੜੀ, 8000 ਤੋਂ ਚੱਪਲ ਸ਼ੁਰੂ ਹੁੰਦੀ ਆ ਇਹਨਾਂ ਦੀ, 8000 ਤੋਂ ਲੈ ਕੇ 14,000 ਤੱਕ। ਸੋ ਅਸੀਂ ਪ੍ਰੋਪਰ ਫਸਟ ਦੇ ਵਿੱਚ ਮੰਗਾਈ ਹੈ, ਜਿਹਦਾ ਮਾਰਕੀਟ 'ਚ ਰੇਟ 2300 ਤੋਂ ਲੈ ਕੇ 2800 ਰੁਪਏ ਤੱਕ ਮਿਲਦਾ, ਕਿਉਂਕਿ ਇਹ ਅਵੇਲੇਬਲ ਹੀ ਨਹੀਂ ਹੈਗੀ ਕਿਸੇ ਕੋਲ। ਆ ਆਪਾਂ ਮੰਗਾਈ ਹੈ, ਘੱਟੋ ਘੱਟ ਅੱਜ 14 ਦਿਨ ਬਾਅਦ ਮਾਲ ਮੇਰੇ ਕੋਲ ਡਿਲੀਵਰ ਹੋਇਆ। ਨੋਇਡਾ ਤੋਂ ਮੰਗਵਾਈ ਹੈ। ਕੱਪੜਾ ਪੂਰਾ ਓਕੇ ਰਿਪੋਰਟ ਕੱਪੜਾ ਲੱਗਿਆ ਹੋਇਆ, ਪ੍ਰੋਪਰ ਫਸਟ ਵਾਲਾ ਮਾਲ ਆ ਜਿਹੜਾ ਨੈਕਸਟ ਟੂ ਓਰੀਜਨਲ ਹੁੰਦਾ। ਇਹ ਮਾਡਲ 11 10 11 ਹਜ਼ਾਰ ਦਾ ਮਾਡਲ ਆ। ਸੋ ਇਹਦੇ ਵਿੱਚ ਮੈਂ ਤੁਹਾਨੂੰ ਮਾਡਲ ਨਿਗਾਹ ਕਰਵਾ ਦਿੰਨਾ, ਤੁਸੀਂ ਦੇਖ ਲਓ। ਸਾਈਜ਼ ਇਹਦੇ UK 40 ਤੋਂ UK 44 ਤੱਕ ਹੈਗੇ ਆ। ਕੰਫਰਟੇਬਲ ਬਹੁਤ ਹੈ ਸਾਈਜ਼, ਕਲਰ ਵੀ ਬਹੁਤ ਸੋਹਣੇ ਆਏ ਆ। ਪੰਜ ਕਲਰ ਆਏ ਆ, ਤਿੰਨ ਆਏ ਨੇ ਸਲੀਪਰ ਦੇ ਵਿੱਚ ਤੇ ਦੋ ਆਏ ਆ ਵੀ ਸ਼ੇਪ ਦੇ ਵਿੱਚ। ਆਹ ਕਲਰ ਤੁਸੀਂ ਚੈੱਕ ਕਰ ਸਕਦੇ ਹੋ। ਸੋ ਮੈਂ ਤੁਹਾਨੂੰ ਇੱਕ ਵਾਰ ਕੁਆਲਿਟੀ ਦਿਖਾ ਦਿੰਨਾ। ਕੁਆਲਿਟੀ ਨਾਲ ਸਾਡਾ ਕੋਈ ਕੰਪਰੋਮਾਈਜ਼ ਨਹੀਂ ਹੁੰਦਾ। ਸਾਡਾ ਸਭ ਤੋਂ ਮੇਨ ਮੋਟਿਵ ਇਹੀ ਆ, ਜੇ ਅਗਲੇ ਨੂੰ ਸਹੀ ਚੀਜ਼ ਭੇਜਾਂਗੇ। ਦਿਖਾਓ ਭਾਜੀ, ਆ ਲਓ, ਪੂਰੀ ਓਕੇ ਰਿਪੋਰਟ ਆ, ਨਾਨ ਸਲਿੱਪਰੀ ਆ, ਮੈਟੀ ਆ, ਕੰਫਰਟੇਬਲ ਬਹੁਤ ਆ। ਲਓ ਆ ਔਰ ਦਿਖਾਇਓ, ਪ੍ਰੋਪਰ ਬ੍ਰਾਂਡਿੰਗ ਹੋਈ ਹੋਈ ਆ, ਕੋਈ ਵੀ ਐ ਨਹੀਂ ਵੀ ਸਪੈਲਿੰਗ ਗਲਤ ਨੇ। ਬਰਕਨ ਸਟਾਕ ਤੇ ਉਹਦੇ ਸਪੈਲਿੰਗ ਸੇਮ। ਸੋ ਕੁਆਲਿਟੀ ਕਈ ਬੰਦੇ ਨੂੰ ਇਹਦਾ ਬੜਾ ਇਤਰਾਜ਼ ਹੁੰਦਾ। ਸੋ ਇਹ ਵਾਲਾ ਮਾਡਲ ਇਹਨਾਂ ਦਾ 7500 ਤੱਕ, ਮਤਲਬ 8000 ਤੋਂ ਚੱਪਲ ਸ਼ੁਰੂ ਹੁੰਦੀ ਹੈ, 8000 ਤੋਂ 14,000 ਤੱਕ ਇਹਨਾਂ ਦੀ ਚੱਪਲ ਆ ਬਰਕਨ ਸਟਾਕ ਦੀ। Proper next to original quality ਮੰਗਾਈ ਆ, ਫੋਟੋਜ਼ ਤੁਹਾਨੂੰ ਮਿਲ ਜਾਣਗੀਆਂ। ਸਿਰਫ ਔਰ ਸਿਰਫ ਤੁਹਾਨੂੰ ਨੈਟ ਲੱਗੂਗੀ 1299 ਰੁਪਏ ਦੀ, 1299 ਦੀ ਲੱਗੂਗੀ, ਜਿਹੜੀ ਮਾਰਕੀਟ ਦੇ ਵਿੱਚ 2200 ਤੋਂ ਲੈ ਕੇ 2700 ਰੁਪਏ ਤੱਕ ਇਹ ਚੱਪਲ ਵਿਕਦੀ ਪਈ ਆ। ਜੇ ਕੋਈ ਸਾਈਜ਼ ਦਾ ਇਸ਼ੂ ਹੋਊਗਾ ਤਾਂ ਇਹ ਚੇਂਜ ਹੋ ਜਾਊਗੀ, ਠੀਕ ਹੈ। ਸਾਈਜ਼ਸ ਇਸ ਟਾਈਮ ਸਾਡੇ ਕੋਲ ਸਾਰੇ ਪਏ ਨੇ, ਲਿਮਟਿਡ ਜਿਹਾ ਸਟਾਕ ਹੈ, ਸਿਰਫ 40 ਪੀਸ ਸਾਨੂੰ ਮਿਲੇ ਆ। ਔਰ ਅੱਗੇ ਰਿਸਪੌਂਸ ਦੇਖਾਂਗੇ ਫਿਰ ਜੇ ਦੁਬਾਰਾ ਮੰਗਾਣੀ ਹੋਈ। ਆਪਣਾ ਸਾਈਜ਼ ਦੱਸ ਦਿਓ। ਔਰ ਯੂਨੀਸੈਕਸ ਹੈਗੀ ਆ, ਸਾਈਜ਼ ਹੈਗੇ 6 ਤੋਂ ਲੈ ਕੇ 10 ਤੱਕ। ਇਹਨਾਂ ਦੀਆਂ ਫੋਟੋਆਂ ਤੁਹਾਨੂੰ ਵੀ ਥੱਲੇ ਵੀਡੀਓ 'ਚ ਮਿਲ ਜਾਣਗੀਆਂ। ਔਰ ਇੱਕ ਅਸੀਂ ਗਿਫਟ ਦੇਣ ਨਾਲ ਇੱਕ ਉਹ ਦਿਖਾਈ ਕੀਰਿੰਗ, ਇੱਕ ਇਹਦੇ ਨਾਲ ਅਸੀਂ ਇਹ ਕੀਰਿੰਗ ਗਿਫਟ ਦੇਣੇ ਸ਼ੁਰੂ ਕੀਤੇ ਆ। ਇਹਦੇ ਨਾਲ ਦਾ ਤੁਹਾਨੂੰ ਆਊਗਾ, ਦਿਖਾਈ, ਲਿਓ ਆ, ਇਹਦੇ ਨਾਲ ਤੁਹਾਨੂੰ ਗਿਫਟ ਦੇਵਾਂਗੇ। ਹੈ ਇਹ ਚੀਜ਼, ਜਿਹੜਾ ਗਿਫਟ ਹੁੰਦਾ ਉਹਦਾ ਪੈਸਿਆਂ ਨਾਲ ਮੁੱਲ ਨਹੀਂ ਹੁੰਦਾ। ਇੰਨਾ ਕੁ ਸਾਰਿਆਂ ਨੂੰ ਪਸੰਦ ਆ ਰਿਹਾ, ਇਹਦੇ ਨਾਲ ਤੁਹਾਨੂੰ ਇਹ ਕੀਰਿੰਗ ਗਿਫਟ ਅਸੀਂ ਭੇਜਾਂਗੇ। ਸੋ ਰੇਟ ਤੁਹਾਨੂੰ ਮੈਂ ਦੱਸਤਾ ਜੀ, ਜਿਹਨੂੰ ਵੀ ਚਾਹੀਦੇ ਹੋਏ ਆ ਮਾਡਲ ਮੈਂ ਨਿਗਾਹ ਕਰਾ ਦਿੰਨਾ ਵਾ, ਠੀਕ ਹੈ।
ਇਹ ਸਾਰੇ ਸਾਡੇ ਕੋਲ ਇਸ ਟਾਈਮ ਅਵੇਲੇਬਲ ਆ। ਨੰਬਰ ਮੈਂ ਤੁਹਾਨੂੰ ਇਸ ਟਾਈਮ ਆਪਣਾ ਦਊਂਗਾ, ਠੀਕ ਹੈ, ਕਿਉਂਕਿ ਇਹਨਾਂ ਦੇ ਸਾਈਜ਼ ਸਟਾਫ ਦੇ ਸ਼ਾਇਦ ਨਹੀਂ ਸਮਝ ਆਵੇ ਇਹਨਾਂ ਦਾ, ਕਿਉਂਕਿ ਇਹਦਾ ਸਾਈਜ਼ ਮੈਜਰਮੈਂਟ ਹੋਰ ਆ। ਮੈਂ ਤੁਹਾਨੂੰ ਆਪਣਾ ਨੰਬਰ ਦਿੰਨਾ 8758 4x050। ਤੁਸੀਂ ਸਿਰਫ ਇਸ ਤੇ ਹੀ WhatsApp screenshot ਭੇਜਣਾ। ਜਿਹੜੇ ਭਰਾ ਕਹਿੰਦੇ ਕਾਲ ਨਹੀਂ ਚੁੱਕਦੇ, ਜਿਨ੍ਹਾਂ ਦੇ ਨੰਬਰ ਸਾਡੇ ਸੇਵ ਹੈ, ਕੱਲ ਤੋਂ ਉਹਨਾਂ ਦੀ ਕਾਲ ਪ੍ਰੋਪਰ ਚੁੱਕਿਆ ਕਰੀ ਜਾਊਗੀ। ਜ਼ਿਆਦਾਤਰ ਅਸੀਂ WhatsApp use ਕਰਦੇ ਹਾਂ। WhatsApp ਤੇ ਤੁਸੀਂ ਤੁਹਾਨੂੰ ਜੋ ਵੀ ਰਿਕੁਆਇਰਮੈਂਟ ਆ, ਸਾਡਾ ਨੰਬਰ ਸੇਵ ਕਰ ਲਓ। ਜਿਵੇਂ ਇਸ ਵੀਡੀਓ ਲਈ ਨੰਬਰ ਹੈਗਾ 8758 4x050। ਇਸ ਨੰਬਰ ਨੂੰ ਰਿਕਾਰਡ ਕਰਕੇ ਇਹਦਾ ਸਕਰੀਨਸ਼ਾਟ ਲਓ, ਜੋ ਵੀ ਤੁਹਾਨੂੰ ਪਸੰਦ ਹੈ। ਭਾਜੀ, ਇਹ ਸਾਰਾ ਇੱਕ ਵਾਰੀ ਨਿਗਾਹ ਕਰਾ ਦਿਓ। ਜੋ ਵੀ ਤੁਹਾਨੂੰ ਇਹਦੇ ਚੋਂ ਪਸੰਦ ਹੈ, ਤੁਸੀਂ ਉਹਦਾ ਸਕਰੀਨਸ਼ਾਟ ਲਓ, ਆਪਣਾ ਸਾਈਜ਼ ਦੱਸੋ, ਉਹਨੂੰ WhatsApp ਤੇ ਸੈਂਡ ਕਰ ਦਿਓ। ਜਦੋਂ ਵੀ ਸਾਨੂੰ ਟਾਈਮ ਲੱਗਦਾ, ਅਸੀਂ ਨਾਲ ਦੀ ਨਾਲ ਤੁਹਾਨੂੰ ਉਹਦਾ ਰਿਪਲਾਈ ਕਰ ਦਾਂਗੇ। ਔਰ ਸ਼ਹਿਰਾਂ ਦੇ ਵਿੱਚ 2 ਦਿਨ, ਪਿੰਡਾਂ ਦੇ ਵਿੱਚ 4 ਦਿਨ, ਇਹ ਟਾਈਮ ਹੈ ਸਾਡੇ ਕੋਰੀਅਰ ਕਰਨ ਦਾ। ਸੋ ਧੰਨਵਾਦ ਜੁੜੇ ਰਹਿਣ ਲਈ।